ਬਾਕੀ ਜਿਹੜੀਆਂ ਦੂਜਿਆਂ ਦੀਆਂ ਹੈ, ਉਹ ਆਪਸ 'ਚ ਤਿੰਨ ਚਾਰ ਧਿਰਾਂ 'ਚ ਵੰਡੀਆਂ ਜਾ ਰਹੀਆਂ। ਸੋ ਮੈਂ ਸਮਝਦਾ ਕਾਂਗਰਸ ਬਹੁਤ ਵਧੀਆ ਵੋਟਾਂ ਨਾਲ ਜਿੱਤੇਗੀ।
ਮਤਲਬ ਇਸ ਤੋਂ ਅੱਗੇ ਤੁਹਾਡੀ ਰਣਨੀਤੀ ਕੀ ਰਹੂਗੀ ਜੀ? ਇਸ ਤੋਂ ਅੱਗੇ ਤੁਹਾਡੀ ਰਣਨੀਤੀ ਕੀ ਰਹੂਗੀ ਜੀ? ਜਿਹੜੇ ਜੇ ਪਿਛਲੇ ਪਿਛਲੀ ਵਾਰੀ ਆਪਾਂ ਦੇਖਿਆ ਸੀਗਾ ਕਿ ਲੋਕਾਂ ਨੇ ਕੰਮ ਕਰਾਇਆ ਕਾਂਗਰਸ ਸਰਕਾਰ ਤੋਂ ਤੇ ਵੋਟਾਂ ਕਿਤੇ ਹੋਰ ਕਿਸੇ ਪਾਰਟੀ ਨੂੰ ਪਾ ਦਿੱਤੀਆਂ, ਹੁਣ ਤੁਹਾਡਾ ਕੀ ਐਕਸ਼ਨ ਰਹੂਗਾ ਜੀ?
ਨਹੀਂ, ਸਾਡਾ ਤਾਂ ਕੀ ਐਕਸ਼ਨ ਹੈ, ਇਹ ਤਾਂ ਲੋਕਾਂ ਨੂੰ ਬੇਨਤੀ ਕਰ ਸਕਦੇ ਹਾਂ। ਤਾਂ ਹੀ ਸਾਰਿਆਂ ਨੂੰ ਬੇਨਤੀ ਕਰ ਰਿਹਾ ਕਿ ਮਤਦਾਨ ਕਰੋ, ਸੋਚ ਕੇ ਵੋਟ ਪਾਓ, ਕੰਮਾਂ ਨੂੰ ਵੋਟ ਪਾਓ, ਚੁਟਕਲਿਆਂ ਨੂੰ ਵੋਟ ਨਾ ਪਾਓ, ਸਹੀ ਵੋਟ ਪਾਓ। ਜੇ ਮੋਦੀ ਨੂੰ ਲਾਹੁਣਾ ਹੈ ਤੇ ਸਹੀ ਪਾਸੇ ਵੋਟ ਪਾਓ, ਇਕੱਲੀ ਕਾਂਗਰਸ ਹੀ ਲਾਹ ਸਕਦੀ ਹੈ। ਸੋ ਇਸ ਕਰਕੇ ਵੋਟ ਖਰਾਬ ਨਾ ਕਰੋ ਇੱਧਰ ਉੱਧਰ ਪਾ ਕੇ, ਕਿਉਂਕਿ ਜੇ ਮੋਦੀ ਆਪਣਾ ਨਿਸ਼ਾਨਾ ਹੈ, ਜੇ ਆਪਾਂ ਕਿਸਾਨੀ ਬਚਾਉਣੀ ਹੈ, ਗਰੀਬਾਂ ਦਾ ਸੰਵਿਧਾਨ ਬਚਾਉਣਾ, ਪੰਜਾਬ ਬਚਾਉਣਾ, ਮੋਦੀ ਲਾਹੁਣਾ ਜ਼ਰੂਰੀ ਹੈ ਤੇ ਮੋਦੀ ਨੂੰ ਇਕੱਲੀ ਕਾਂਗਰਸ ਹੀ ਬਦਲ ਸਕਦੀ ਹੈ। ਸੋ ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ, ਜਿੱਥੇ ਵੀ ਜਾਂਦਾ, ਕਿ ਵੋਟ ਖਰਾਬ ਨਾ ਕਰੋ। ਇਹਨਾਂ ਦੇ ਨਿਸ਼ਾਨ, ਇਹਨਾਂ ਦੀ ਜਿਹੜੀ ਸੋਚ ਹੈ ਸੈਂਟਰ ਗਵਰਨਮੈਂਟ ਦੀ, ਉਹਨਾਂ ਨੇ ਅਠਾਈ ਉਮੀਦਵਾਰ ਖੜ੍ਹੇ ਕੀਤੇ ਹੈ ਜਾਣ ਕੇ ਕਿ ਸਿੱਖਾਂ ਦੀ, ਕਿਸਾਨਾਂ ਦੀ, ਗਰੀਬਾਂ ਦੀ ਵੋਟ ਵੰਡੀ ਜਾਵੇ, ਖਿੱਲਰ ਜਾਵੇ, ਉਹਨਾਂ ਨੂੰ ਫਾਇਦਾ ਹੋ ਜਾਵੇ। ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਵੋਟ ਖਰਾਬ ਨਹੀਂ ਕਰਨੀ, ਕਾਂਗਰਸ ਦਾ ਸਾਥ ਦਿਓ ਤਾਂ ਕਿ ਆਪਾਂ ਮੋਦੀ ਨੂੰ ਬਦਲ ਸਕੀਏ।